ਇਮਰਤਪਾਲ ਸਿੰਘ ਵੱਲੋਂ ਮੈਰੋਂ ਵੱਲੋਂ ਕੀਤਾ ਗਿਆ ਇਹ ਬਹੁਤ ਵੱਡਾ ਪਾਪ ਬਹੁਤ ਵੱਡਾ ਗੁਨਾਹ ਤੇ ਆਪਾਂ ਕਿਸੇ ਨੇ ਵੀ ਉਹਦਾ ਸਾਫ਼ ਨੀਜ ਦੇਣਾ ਇਹ ਗੱਲ ਚੰਗੀ ਤਰ੍ਹਾਂ ਬੱਲੇ ਬੰਨ ਲੀਏ ਸਾਰੇ ਜਣੇ ਹਰ ਉਹ ਬੰਦਾ ਹਰ ਉਹ ਮਨੁੱਖ ਹਰ ਕੋ ਉਹ ਜਥੇਬੰਦੀ ਸੰਪਰਦਾ ਸੰਸਥਾ ਦਲਪੰਥ ਸਾਰੇ ਆਪਾਂ ਜਿੰਨੇ ਵੀ ਹੈਗੇ ਆ ਆਪਾਂ ਇਸ ਗੱਲ ਦੀ ਸੌਖਾ ਲਈਏ ਪੀਪੇਰਾ ਕੋਲੇ ਮਰਤਪਾਲ ਮੈਨੂੰ ਦਾ ਪਾਸਾ ਸਾਥ ਲਈ ਦੇਣਾ ਕਿਉਂ ਬਹੁਤ ਵੱਡਾ ਉਹ ਪਾਪ ਜਿਹੜਾ ਵਾ ਉਹ ਕਰ ਗਿਆ ਪਾਪ ਇਦਾਂ ਕਰ ਗਿਆ ਵੀ ਤੁਸੀਂ ਜਾਣਦੇ ਹੋ ਚੰਗੀ ਤਰ੍ਹਾਂ ਸਾਰੇ ਹੀ ਵੀ ਜੋ ਕੁਝ ਤੁਹਾਡੇ ਸਾਹਮਣੇ ਉਹਨੇ ਰੱਖਿਆ ਸਿੰਘ ਨੇ ਜੋ ਹਾਲਾਤ ਜੋ ਗੱਲਾਂ ਜਿਹੜੀਆਂ ਉਹ ਸੋਸ਼ਲ ਮੀਡੀਆ ਦੇ ਉੱਤੇ ਮੀਡੀਆ ਦੇ ਵਿੱਚ ਉਹਨੇ ਰੱਖੀਆਂ ਨੇ ਉਹ ਤੁਸੀਂ ਸਾਰਿਆਂ ਨੇ ਵੇਖਿਆ ਵੀ ਆ ਸੁਣਿਆ ਵੀ ਆ ਵਾਚਿਆ ਵੀ ਆ ਬਹੁਤਿਆਂ ਦੇ ਹੋ ਸਕਦਾ ਵੀ ਇਹ ਮੰਨਣ ਚ ਨਾ ਆਉਂਦਾ ਹੋਵੇ ਇਹ ਵੀ ਹੋ ਸਕਦਾ ਵੀ ਕੋਈ ਇਹ ਸੋਚਦਾ ਹੋਵੇ ਵੀ ਇਹ ਜਿਹੜਾ ਵਾ ਇਹ ਸਭ ਪ੍ਰੋਪੋਗੈਂਡਾ ਵਾ ਕੋਈ ਇਹ ਵੀ ਹੋ ਸਕਦਾ ਕਹਿੰਦਾ ਹੋਵੇ ਵੀ ਇਹ ਝੂਠ ਆ ਇਹ ਸੰਪਰਦਾ ਨੂੰ ਬਦਨਾਮ ਕਰਨ ਦੇ ਲਈ ਆ ਪਰ ਪਹਿਲਾਂ ਤਾਂ ਮੈਂ ਇੱਕ ਚੀਜ਼ ਤੁਹਾਨੂੰ ਇਹ ਜਿਹੜੀ ਆ ਉਹ ਜੇਹਨ ਦੇ ਵਿੱਚ ਪਾਵਾਂ ਤੁਹਾਡੇ ਚ ਸਮਝਾਵਾਂ ਤੇ ਤੁਸੀਂ ਇਹਨੂੰ ਸਮਝੋ ਕਿ ਕਦੇ ਵੀ ਕੋਈ ਸੰਸਥਾ ਕੋਈ ਸੰਪਰਦਾ ਕੋਈ ਦਲਪੰਥ ਮਾੜਾ ਨਹੀਂ ਹੁੰਦਾ ਕੋਈ ਸੰਸਥਾ ਮਾੜੀ ਨਹੀਂ ਹੁੰਦੀ ਮਾੜੇ ਹੁੰਦੇ ਨੇ ਸੰਸਥਾਵਾਂ ਦੇ ਵਿੱਚ ਰਹਿਣ ਵਾਲੇ ਉਹ ਲੋਕ ਜਿਹੜੇ ਉਹਨਾਂ ਸੰਸਥਾਵਾਂ ਦੇ ਵਿੱਚ ਰਹਿੰਦੇ ਨੇ ਵਿਚਰਦੇ ਨੇ ਭਾਵੇਂ ਉਹ ਸੇਵਾਦਾਰ ਹੋਣ ਭਾਵੇਂ ਉਹ ਮੁਖੀ ਹੋਣ ਇਸ ਕਰਕੇ ਕਦੀ ਵੀ ਇਹ ਆਪਾਂ ਕਦੀ ਗੱਲ ਨਹੀਂ ਕਰਨੀ ਨਾ ਕਿਸੇ ਨੂੰ ਇਹ ਕਰਨ ਦੇਣੀ ਹੈ ਜੇ ਕੋਈ ਕਰਦਾ ਉਹਨੂੰ ਇਹ ਸਮਝਾਉਣੀ ਆ ਕਿ ਸੰਸਥਾ ਨੂੰ ਸੰਪਰਦਾ ਨੂੰ ਮਾੜਾ ਕਹਿਣ ਦੀ ਲੋੜ ਨਹੀਂ ਸਾਨੂੰ ਭੰਡਣ ਦੀ ਲੋੜ ਨਹੀਂ ਸਾਨੂੰ ਅਸੀਂ ਉਹਨਾਂ ਲੋਕਾਂ ਨੂੰ ਨੰਗਿਆਂ ਕਰੀਏ ਜਿਹੜੇ ਲੋਕ ਸੰਸਥਾਵਾਂ ਸੰਪਰਦਾਵਾਂ ਦੇ ਵਿੱਚ ਰਾਖਸ਼ ਬੁੱਧੀ ਲੈ ਕੇ ਜਿਹੜੇ ਨੇ ਉਹ ਬੈਠੇ ਨੇ ਅਮਰ ਤੋਂ ਪਾਲ ਸਿਆ ਬਹੁਤ ਜ਼ਿਆਦਾ ਤੂੰ ਇਹ ਮਾੜਾ ਕੰਮ ਕੀਤਾ ਇਹ ਤੈਨੂੰ ਕਰਨਾ ਨਹੀਂ ਸੀ ਚਾਹੀਦਾ ਵੈਸੇ ਕਿਉਂਕਿ ਜੇ ਤੂੰ ਇਹ ਕੰਮ ਨਾ ਕਰ ਦੋਂ ਇਹ ਕੰਮ ਨਾ ਕਰ ਦੋਂ ਤੇ ਫਿਰ ਜੋ ਕੁਝ ਚੱਲ ਰਿਹਾ ਸੀਗਾ ਜੋ ਕੁਝ ਵਾਪਰ ਰਿਹਾ ਸੀਗਾ ਉਹ ਉਸੇ ਤਰ੍ਹਾਂ ਚੱਲਣਾ ਸੀ ਉਸੇ ਤਰ੍ਹਾਂ ਵਾਪਰਨਾ ਸੀ ਇਸੇ ਤਰੀਕੇ ਦੇ ਨਾਲ ਛੋਟੇ ਛੋਟੇ ਬੱਚਿਆਂ ਦੀਆਂ ਜ਼ਿੰਦਗੀਆਂ ਬਰਬਾਦ ਹੋਣੀਆਂ ਸੀ ਇਸੇ ਤਰ੍ਹਾਂ ਹੀ ਕਈ ਧੀਆਂ ਰੀਆਂ ਇਤਾਂ ਜਿਹੜੀਆਂ ਨੇ ਉਹ ਖੇਰੂ ਖੇਰੂ ਹੋਣੀਆਂ ਸੀਗੀਆਂ ਇਸੇ ਤਰ੍ਹਾਂ ਹੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਨ੍ਹਾਂ ਗੁਰ ਅਸਥਾਨਾਂ ਦੇ ਉੱਤੇ ਪ੍ਰਕਾਸ਼ਮਾਨ ਨੇ ਉੱਥੇ ਇਸੇ ਤਰ੍ਹਾਂ ਹੀ ਵਿਦਵੀਆਂ ਹੁੰਦੀਆਂ ਰਹਿਣੀਆਂ ਸੀ ਤੂੰ ਇਹ ਬਹੁਤ ਜ਼ਿਆਦਾ ਮਾੜਾ ਕੰਮ ਕੀਤਾ ਕਿ ਜਿਹੜਾ ਤੂੰ ਇਹ ਸਾਰਾ ਕੁਛ ਨੰਗਿਆਂ ਕਰਕੇ ਪੰਥ ਦੇ ਸਾਹਮਣੇ ਰੱਖਤਾ ਤੇ ਇਹਨੂੰ ਅੱਗੇ ਤੋਂ ਠੱਲ ਪਾਉਣ ਦੀ ਜਿਹੜੀ ਤੂੰ ਕੋਸ਼ਿਸ਼ ਕੀਤੀ ਆ ਈਵਨ ਠੱਲ ਪੈ ਵੀ ਗਈ ਹੋਊਗੀ ਬਹੁਤ ਵੱਡੇ ਲੈਵਲ ਤੇ ਇਹ ਵੀ ਸੱਚ ਆ ਵੀ ਹੁਣ ਕੋਈ ਵੀ ਦੁਸ਼ਟ ਬਾਣੇ ਦੇ ਵਿੱਚ ਬਾਣੀ ਦੀ ਆੜ ਚ ਕਿਸੇ ਗੁਰੂ ਘਰ ਚ ਕਿਸੇ ਠਾੜ ਚ ਕਿਸੇ ਜਿੱਥੇ ਵੀ ਗੁਰੂ ਸਾਹਿਬ ਮਹਾਰਾਜ ਪ੍ਰਕਾਸ਼ਮਾਨ ਨੇ ਉੱਥੇ ਏਦਾਂ ਦਾ ਮਾੜਾ ਕੋ ਕਰਮ ਕਰਨ ਤੋਂ ਪਹਿਲਾਂ 100 ਵਾਰ ਸੋਚੂਗਾ ਉਹਦੇ ਮਨ 'ਚ ਭੈ ਹੋਊਗਾ ਗੁਰੂ ਦੇ ਸਿੰਘਾਂ ਦਾ ਗੁਰੂ ਦਾ ਵੀ ਇਹ ਮੇਰਾ ਪਾਜ ਉੱਗ ਨਾ ਜਾਵੇ ਇਸ ਵਾਸਤੇ ਜਿਹੜੇ ਪਹਿਲਾਂ ਪਾਪ ਕੀਤੇ ਨੇ ਉਹਨਾਂ ਪਾਪਾਂ ਨੂੰ ਲੁਕਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਲੋਕ ਕਰਨਗੇ ਤੇ ਗਾਂ ਤੋਂ ਪਾਪ ਨਾ ਕਰਨ ਦੀ ਤੌਬਾ ਜ਼ਰੂਰ ਕਰਨਗੇ ਇਸ ਤੇਰੇ ਕੀਤੇ ਕੰਮ ਦਾ ਇਹ ਨੁਕਸਾਨ ਤਾਂ ਬਹੁਤ ਵੱਡਾ ਹੋ ਗਿਆ ਤੇ ਤੂੰ ਇੰਨਾ ਵੱਡਾ ਜਿਹੜਾ ਤੂੰ ਕੰਮ ਕੀਤਾ ਨਾ ਮਾੜਾ ਜਿਹੜਾ ਪਾਪ ਜਿਹੜਾ ਤੂੰ ਕੀਤਾ ਵੇਖ ਲੈ ਜਿਹੜਾ ਤੂੰ ਪਾਪ ਕੀਤਾ ਤੇਰੇ ਇਸ ਪਾਪ ਕਰਕੇ ਤੇਰੇ ਨਾਲ ਕੋਈ ਨਹੀਂ ਤੁਰ ਰਿਹਾ ਕਾਇਨ ਤੇਰੇ ਨਾਲ ਤੁਰ ਰਹੇ ਕੋਈ ਨਹੀਂ ਤੁਰ ਰਿਹਾ ਤੇਰੇ ਨਾਲ ਕਿਹੜੀ ਗੱਲ ਨਹੀਂ ਤੁਰ ਰਿਹਾ ਪਾਲਾ ਇਸ ਕਰਕੇ ਨਹੀਂ ਤੇਰੇ ਨਾਲ ਕੋਈ ਤੁਰ ਰਿਹਾ ਕਿਉਂਕਿ ਤੂੰ ਬਹੁਤ ਜ਼ਿਆਦਾ ਮਾੜਾ ਕੰਮ ਕੀਤਾ ਤੂੰ ਇੰਨਾ ਮਾੜਾ ਕੰਮ ਕੀਤਾ ਵੀ ਤੂੰ ਉਹ ਲੋਕ ਨੰਗੇ ਕਰਤੇ ਨੇ ਜਿਹੜੇ ਲੋਕ ਸੰਸਥਾਵਾਂ ਸੰਪਰਦਾਵਾਂ ਦੇ ਵਿੱਚ ਸੱਪ ਬਣ ਕੇ ਬੈਠੇ ਸੀ ਗੁਰੂ ਦਾ ਧਾਨ ਖਾਂਦੇ ਸੀ ਸੰਗਤਾਂ ਦਾ ਧਾਨ ਖਾਂਦੇ ਸੀ ਤੇ ਸੰਗਤਾਂ ਦਾ ਧਾਨ ਖਾ ਕੇ ਗੁਰਪੰਥ ਦਾ ਪ੍ਰਚਾਰ ਕਰਨ ਦੀ ਥਾਂ ਦੇ ਉੱਤੇ ਆਉਣ ਵਾਲੀਆਂ ਸੰਗਤਾਂ ਦੀਆਂ ਧੀਆਂ ਭੈਣਾਂ ਦੇ ਉੱਤੇ ਗੰਦੀ ਨਿਗਾਹ ਰੱਖਦੇ ਸੀ ਤੂੰ ਐਡਾ ਮਾੜਾ ਕੰਮ ਕੀਤਾ ਐਡਾ ਮਾੜਾ ਪਾਪ ਕੀਤਾ ਇਸ ਕਰਕੇ ਤੇਰਾ ਜਿਹੜਾ ਵਾ ਅਸੀਂ ਸਾਥ ਨਹੀਂ ਦੇ ਰਹੇ ਕਿਉਂਕਿ ਤੂੰ ਗੁਰੂ ਘਰਾਂ ਦੇ ਵਿੱਚ ਜਿਹੜੇ ਇਹ ਵਕਾਰ ਐਡੇ ਵੱਡੇ ਪੱਧਰ ਦੇ ਉੱਤੇ ਹੋ ਰਹੇ ਸੀ ਇੰਨੇ ਵੱਡੇ ਪੱਧਰ ਦੇ ਉੱਤੇ ਜਿਹੜਾ ਇਹ ਮਹਾਰਾਜ ਨੇ ਸਾਨੂੰ ਵਰਜਿਆ ਜਿਸ ਗੱਲੋਂ ਸਾਨੂੰ ਮਹਾਰਾਜ ਨੇ ਰੋਕਿਆ ਉਹ ਕਰੈਤ ਉਹ ਬੱਜਰ ਕਰੈਤਾ ਉਹਨਾਂ ਠਾਠਾਂ ਚ ਉਹਨਾਂ ਡੇਰਿਆਂ ਚ ਹੋ ਰਹੀਆਂ ਸੀ ਤੇ ਤੂੰ ਕਰਦਾ ਇੰਨਾ ਵੱਡਾ ਪਾਪ ਇਹ ਸਾਰਾ ਕੁਝ ਕਰਦਾ ਨੰਗਾ ਇਸ ਕਰਕੇ ਤੈਨੂੰ ਜਿਹੜਾ ਭਾਈ ਕਿਸੇ ਨੇ ਤੇ ਨਹੀਂ ਦੇਣਾ ਇਸ ਕਰਕੇ ਗਾਂ ਵੀ ਜਿਹੜਾ ਤੂੰ ਹੁਣ ਬੀੜਾ ਜਿਹੜਾ ਚੁੱਕਿਆ ਕਿਉਂਕਿ ਜਦੋਂ ਕੋਈ ਬੰਦਾ ਕੋਈ ਮਨੁੱਖ ਕਿਸੇ ਫੀਲਡ ਵਿੱਚ ਕੰਮ ਕਰਦਾ ਤੇ ਉਹ ਉਹਦੇ ਉੱਤੇ ਫਿਰ ਆਸ ਜਿਹੜੀ ਆ ਉਹ ਲੋਕਾਂ ਦੀ ਵੱਧ ਜਾਂਦੀ ਆ ਆਮ ਲੋਕਾਂ ਦੀ ਜਿਵੇਂ ਐਗਜ਼ੈਂਪਲ ਹੁਣ ਬੀਬੀ ਇੱਕ ਆਈ ਆ ਤੇਰੇ ਸਾਹਮਣੇ ਜਿਵੇਂ ਕਿ ਆਪਣੇ ਚਲੋ ਕਈ ਭੈਣ ਭਰਾ ਕਹਿੰਦੇ ਨੇ ਮੈਂ ਵੀ ਇਹ ਸੋਚਦਾ ਸੋਚਦਾ ਸੀ ਵੀ ਇੰਨਾ ਸਾਲ ਹੋ ਗਏ ਕਿਉਂ ਨਹੀਂ ਬੋਲੀ ਹੋਣੀ ਕਿਉਂ ਬੋਲੀਓ ਪਰ ਕਈ ਵਾਰੀ ਇਦਾਂ ਹੋ ਜਾਂਦਾ ਵੀ ਯੁਰਤ ਨਹੀਂ ਪੈਂਦੀ ਐਡੇ ਵੱਡੇ ਲੋਕਾਂ ਨਾਲ ਮੱਥਾ ਲਾਉਣ ਦੀ ਕਿਉਂਕਿ ਉਹਨਾਂ ਲੋਕਾਂ ਦੇ ਵਿੱਚ ਲੋਕ ਉਹ ਰਹੇ ਹੁੰਦੇ ਨੇ ਮਜਲੂਮ ਜਿਨ੍ਹਾਂ ਤੇ ਜ਼ੁਲਮ ਹੋਇਆ ਹੁੰਦਾ ਜਿਨ੍ਹਾਂ ਨੇ ਜ਼ੁਲਮ ਹੁੰਦਾ ਆਖੀ ਵੇਖਿਆ ਜਿਨ੍ਹਾਂ ਨੇ ਪਾਪ ਜਿਨ੍ਹਾਂ ਨੇ ਕਰਤਾਂ ਬੱਜਰ ਹੁੰਦੀਆਂ ਆਖੀ ਵੇਖੀਆਂ ਤੇ ਉਹਨਾਂ ਨੂੰ ਪਤਾ ਵੀ ਜੇ ਇਹਨਾਂ ਲੋਕਾਂ ਦੀ ਅਸੀਂ ਗੱਲ ਕਰਾਂਗੇ ਤੇ ਇਹ ਕਿਸ ਪੱਧਰ ਤੇ ਜਾ ਸਕਦੇ ਨੇ ਪਰ ਮਹਾਰਾਜ ਨੇ ਸਮਾਂ ਹੁੰਦਾ ਸਮਰਾਥਿਆ ਤੇ ਸਮੇਂ ਦੇ ਉੱਤੇ ਮਹਾਰਾਜ ਨੇ ਤੇਰੇ ਵਰਗੇ ਜਿਹੜੇ ਮਹਾਰਾਜ ਦੇ ਪ੍ਰਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਤੀ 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 ਸਿਹਰਦ ਤੇ ਫਿਕਰ ਕਰਨ ਵਾਲੇ ਸਾਹਮਣੇ ਆਗੇ ਤੇ ਤੈਨੂੰ ਹੁਣ ਕੋਈ ਵੀ ਜਿਵੇਂ ਫੀਲਡ ਹੋਣਾ ਅਸੀਂ ਸੇਵਾ ਕਰਦੇ ਆ ਤੇ ਸਾਨੂੰ ਉਸ ਫੀਲਡ ਦੇ ਮੁਤਾਬਕ ਸੰਗਤਾਂ ਦੇ ਫੋਨ ਆਉਂਦੇ ਨੇ ਕਿ ਭਾਈ ਇੱਥੇ ਮਹਾਰਾਜ ਦਾ ਸਤਕਾਰ ਨਹੀਂ ਹੈਗਾ ਇੱਥੇ ਇਦਾਂ ਹੋ ਰਿਹਾ ਇੱਥੇ ਇਦਾਂ ਹੋ ਰਿਹਾ ਤੇ ਅਸੀਂ ਜਾਣਦੇ ਆ ਤੇ ਮਹਾਰਾਜ ਸਾਡੇ ਕੋਲ ਸੇਵਾ ਲੈਂਦੇ ਆ ਇਸੇ ਤਰ੍ਹਾਂ ਹੀ ਹੁਣ ਤੂੰ ਜਿਹੜਾ ਕਾਰਜ ਰੰਭਿਆ ਜਿਹੜੀ ਸੇਵਾ ਤੇਰੇ ਹਿੱਸੇ ਮਹਾਰਾਜ ਨੇ ਲਈ ਲੋਕਾਂ ਦੀ ਆਸ ਤੇਰੇ ਤੇ ਵੱਜ ਗਈ ਤੇ ਹੁਣ ਉਹ ਜਿਹੜੇ ਪਾਜ ਨੇ ਉਹ ਹੌਲੀ ਹੌਲੀ ਉਗੜ ਰਹੇ ਨੇ